ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਲਈ ਚਲਾਈ ਗਈ ਮੁਹਿੰਮ ਤਹਿਤ ਅੱਜ ਐਸਐਸਪੀ ਸ਼੍ਰੀ ਮੁ- ਹਰਮਨਬੀਰ ਸਿੰਘ ਗਿੱਲ ਦੇ ਦਿਸ਼ਾ ਨਿਰਦੇਸ਼ਾਂ 'ਚ ਬਠਿੰਡਾ ਦੇ ਕੁਝ ਇਲਾਕੇ ਦੇ ਵਿੱਚ ਅਚਨਚੇਤ ਸੁਬਾਹ ਸੁਬਾਹ CASO ਆਪਰੇਸ਼ਨ ਕੀਤਾ ਗਿਆ। ਘਰ ਘਰ ਦੀ ਤਲਾਸ਼ੀ ਲਈ ਵੀ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਇਸ ਦੌਰਾਨ ਪੁਲਿਸ ਨੇ ਦਸ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੇਕਰ ਕੋਈ ਨਸ਼ਾ ਵਿਅਕਤੀ ਨਸ਼ਾ ਵਿਅਕ- ਅ, ਵੇਚਦਾ ਤਾਂ ਉਸ ਦੀ ਸੂਚਨਾ ਤੁਸੀਂ ਇਕਾਨਵੇਂ ਇੱਕ ਪਚਵੰਜਾ ਜ਼ੀਰੋ ਬਾਈ ਬਵੰਜਾ ਤੇ ਦੇ ਸਕਦੇ ਹੋ। ਤਾਂ ਆਓ ਤੁਸੀਂ ਆਪਾਂ ਇਸ ਸੰਬੰਧ ਦੇ ਵਿੱਚ ਹੋਰ ਜਾਣਕਾਰੀ ਗੱਲਬਾਤ ਕਰਦੇ ਹਾਂ ਡੀਐਸਪੀ ਡੀ ਮਨ ਮਨਜੀਤ ਸਿੰਘ ਜੀ ਤੋਂ।
ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਥਾਣਾ ਥਰਮਲ ਦੇ ਏਰੀਏ ਖੇਤਾ ਸਿੰਘ ਬਸਤੀ, ਜੇ ਉਹ ਲੋਕ ਜਿੱਥੇ ਜਿਹੜੇ ਲੋਕ ਉੱਥੇ ਵਾਰੀ-ਵਾਰੀ ਨਸ਼ਾ ਕ- ਵੇਚਣ ਦੇ ਆਦੀ ਨੇ ਜਾਂ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਦੇ ਘਰਾਂ ਤੇ ਥਾਣਾ ਥਰਮਲ, ਸੀਆਈਏ ਤੇ ਕੈਂਟ ਦੀ ਫੋਰਸ ਨਾਲ ਉੱਥੇ ਅਸੀਂ CASO ਆਪਰੇਸ਼ਨ ਕੀਤਾ ਤੇ ਘਰਾਂ ਦੀ ਸਰਚ ਕੀਤੀ ਗਈ ਹੈ, ਤਾਂ ਜੋ ਜਿਹੜੇ ਕ੍ਰਿਮੀਨਲ ਨੇ ਉਹ ਨਸ਼ੇ ਦਾ ਕਾਰੋਬਾਰ ਨਾ ਕਰਨ। ਜੇਕਰ ਕੋਈ ਕਰਦੇ ਨੇ ਤਾਂ ਉਹ ਜਲਦ ਫੜੇ ਜਾਣ। ਉਹਨਾਂ ਨੂੰ ਇਸੇ ਸੰਬੰਧ ਵਿੱਚ ਅਸੀਂ ਇੱਥੇ ਆ ਕੇ ਅੱਜ ਸਰਚ ਆਪਰੇਸ਼ਨ ਕੀਤਾ ਤੇ ਸਰਚ ਸਾਡੀ ਚੱਲ ਜਾਰੀ ਹੈ। ਅਗਰ ਕਿ- ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ੀਲਾ ਪਦਾਰਥ ਜਾਂ ਕੋਈ ਸੇਵਨ ਕਰਨ ਵਾਲਾ ਜਾਂ ਕੋਈ ਵੇਚਣ ਵਾਲਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ।